ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਕਾਲ ਰੂਪ ਮੈਰਿਜ ਹੱਬ ਚੈਨਲ ਵਿੱਚ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਨੋਟ ਕਰੋ ਜੀ ਲੜਕੀਆਂ ਦੇ ਖਾਸ ਪ੍ਰੋਫਾਈਲਜ਼, ਤੇ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਕਿ ਲੜਕੀਆਂ ਦੀ ਐਡ ਫ੍ਰੀ ਆਫ ਕਾਸਟ ਲਗਾਈ ਜਾਂਦੀ ਹੈ ਅਤੇ ਜਿੰਨੇ ਟਾਈਮ ਤੱਕ ਮੈਰਿਜ ਨਹੀਂ ਹੁੰਦੀ, ਉਸ ਟਾਈਮ ਤੱਕ ਅਸੀਂ ਐਡ ਲਗਾਉਂਦੇ ਹਾਂ। ਇਸ ਲਈ ਜਿਨ੍ਹਾਂ ਨੇ ਆਪਣੀ ਨਵੀਂ ਐਡ ਲਗਵਾਉਣੀ ਹੈ ਜਾਂ ਜਿਨ੍ਹਾਂ ਨੇ ਆਪਣੀ ਐਡ ਰਿਪੀਟ ਕਰਵਾਉਣੀ ਹੈ, ਉਹ ਸਾਨੂੰ WhatsApp ਤੇ ਮੈਸੇਜ ਕਰ ਦੇਣ। ਫੋਨ ਕਾਲ ਨਹੀਂ ਕਰਨਾ ਹੈ, ਸਿਰਫ ਮੈਸੇਜ ਹੀ ਕਰਨਾ ਹੈ, ਵੌਇਸ ਮੈਸੇਜ ਜਾਂ ਫਿਰ ਟੈਕਸਟ ਮੈਸੇਜ। ਸੋ ਹੁਣ ਨੋਟ ਕਰੋ ਜੀ ਲੜਕੀਆਂ ਦੇ ਖਾਸ ਪ੍ਰੋਫਾਈਲ। ਫਰਸਟ ਪ੍ਰੋਫਾਈਲ ਨੋਟ ਕਰੋ ਜੀ। ਲੜਕੀ ਦਾ ਨਾਮ ਹੈ ਕੌਰ। ਲੜਕੀ ਕੈਨੇਡਾ ਦੇ ਵਿੱਚ ਪੀਆਰ ਹੈ। ਬਰਥ ਹੈ 1994, 1994। 5 ਫੁੱਟ 4 ਇੰਚ ਹਾਈਟ ਹੈ। ਕੁਆਲੀਫਿਕੇਸ਼ਨ ਹੈ ਬੀਟੈਕ, ਐਮਬੀਏ। ਫਾਦਰ ਰਿਟਾਇਰ ਨੇ ਗਵਰਨਮੈਂਟ ਜੌਬ ਤੋਂ, ਮਦਰ ਗਵਰਨਮੈਂਟ ਜੌਬ ਕਰਦੇ ਪਏ ਨੇ। ਇੱਕ ਬ੍ਰਦਰ ਹੈ ਇਹਨਾਂ ਦਾ, ਉਹ ਕੈਨੇਡਾ ਦੇ ਵਿੱਚ ਪੀਆਰ ਹੈ। ਕਾਸਟ ਹੈ ਇਹਨਾਂ ਦੀ ਜੱਟ ਸਿੱਖ ਔਰ ਲੜਕੀ ਦਾ 1 ਮਹੀਨੇ ਦਾ ਸ਼ੋਰਟ ਟਰਮ ਡਾਈਵੋਰਸ ਹੈ। ਲੜਕਾ ਇਹਨਾਂ ਨੂੰ ਕੈਨੇਡਾ ਵਿੱਚ ਪੀਆਰ ਚਾਹੀਦਾ ਹੈ। ਚੰਡੀਗੜ੍ਹ ਸਿਟੀ ਨੂੰ ਬਿਲੋਂਗ ਕਰਦੇ ਨੇ ਔਰ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਕੰਟੈਕਟ ਨਾ ਕਰਨ, ਸਿਰਫ ਫੈਮਿਲੀ ਵਾਲੇ ਹੀ ਸਿੱਧਾ ਸੰਪਰਕ ਕਰਨ। ਫੈਮਿਲੀ ਦੇ ਦੋ ਕੰਟੈਕਟ ਨੇ। ਫਰਸਟ ਹੈ 8146565088, ਦੂਸਰਾ ਹੈ 9888486522। ਪੰਜਾਬ ਤੋਂ ਬਿਲੋਂਗ ਕਰਦੇ ਨੇ, ਚੰਡੀਗੜ੍ਹ ਸਿਟੀ ਤੋਂ, ਔਰ ਦੋ ਇਹਨਾਂ ਦੇ WhatsApp ਦੇ ਨੰਬਰ ਨੇ। ਲੜਕਾ ਇਹਨਾਂ ਨੂੰ ਕੈਨੇਡਾ ਦੇ ਵਿੱਚ ਪੀਆਰ ਚਾਹੀਦਾ ਹੈ। ਫੈਮਿਲੀ ਨੂੰ ਕਾਲ ਕਰਨ ਤੋਂ ਪਹਿਲਾਂ ਇਹਨਾਂ ਦਾ ਫੋਨ ਨੰਬਰ ਤੇ ਬਾਇਓਡਾਟਾ ਦੋਵੇਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਚੈੱਕ ਕਰ ਲਵੋ। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ। ਨਾਮ ਹੈ ਕੌਰ। ਇਹਨਾਂ ਦੀ ਡੇਟ ਆਫ ਬਰਥ ਹੈ 25 ਮਈ 1997। 5 ਫੁੱਟ 4 ਇੰਚ ਹਾਈਟ ਹੈ। ਕੁਆਲੀਫਿਕੇਸ਼ਨ ਹੈ ਬੀਏ, ਐਮਏ, ਪੀਜੀਡੀਸੀਏ ਤੇ ਨੈਨੀ ਦਾ ਕੋਰਸ ਕੀਤਾ ਹੈ। ਇੱਕ ਇਹਨਾਂ ਦਾ ਬ੍ਰਦਰ ਹੈ ਔਰ ਇੱਕ ਇਹਨਾਂ ਦੀ ਸਿਸਟਰ ਹੈ। ਉਹ ਦੋਨੋਂ ਜਿਹੜੇ ਨੇ ਕੈਨੇਡਾ ਦੇ ਵਿੱਚ ਵੈਲ ਸੈਟਲ ਨੇ। ਕਾਸਟ ਹੈ ਇਹਨਾਂ ਦੀ ਜੱਟ ਸਿੱਖ। ਫਾਦਰ ਇਹਨਾਂ ਦੇ ਫਾਰਮਰ ਨੇ ਤੇ ਨਾਲ ਬਿਜ਼ਨਸ ਕਰਦੇ ਨੇ। ਮਦਰ ਹਾਊਸ ਵਾਈਫ ਹੈ। ਫੈਮਿਲੀ ਦੀ ਚੋਇਸ ਇਹ ਹੈ ਕਿ ਲੜਕਾ ਇਹਨਾਂ ਨੂੰ ਕੈਨੇਡਾ ਦੇ ਵਿੱਚ ਪੀਆਰ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਹੁਸ਼ਿਆਰਪੁਰ ਸਿਟੀ ਤੋਂ, ਔਰ ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, 99682 72681, 8968272681। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ। ਨਾਮ ਹੈ ਕੌਰ। ਲੜਕੀ ਵੀਜ਼ਾ ਕਾਉਂਸਲਰ ਹੈ, ਪ੍ਰਾਈਵੇਟ ਜੌਬ ਕਰਦੇ ਨੇ। ਬਰਥ ਹੈ ਇਹਨਾਂ ਦਾ 1999 ਦਾ, 1999 ਦਾ। 5 ਫੁੱਟ 7 ਇੰਚ ਹਾਈਟ ਹੈ। ਕੁਆਲੀਫਿਕੇਸ਼ਨ ਹੈ ਬੀਸੀਏ। ਬੀਸੀਏ ਇਹ ਅਜੇ ਪਰਸੂਇੰਗ ਨੇ, ਯਾਨੀ ਕਿ ਬੀਸੀਏ ਕਰ ਰਹੇ ਨੇ, ਬੈਚਲਰ ਆਫ ਕੰਪਿਊਟਰ ਐਪਲੀਕੇਸ਼ਨ।
ਕਾਸਟ ਹੈ ਇਹਨਾਂ ਦੀ ਜੱਟ ਸਿੱਖ ਤੇ ਲੜਕਾ ਇਹਨਾਂ ਨੂੰ ਸ਼ੁੱਧ ਵੈਸ਼ਨੋ ਪਰਿਵਾਰ ਤੋਂ ਚਾਹੀਦਾ ਹੈ। ਜਾਂ ਲੜਕਾ ਸਰਕਾਰੀ ਜੋਬ ਕਰਦਾ ਹੋਵੇ ਪੰਜਾਬ ਪੁਲਿਸ ਵਿੱਚ ਤੇ ਜਾਂ ਫਿਰ ਲੜਕਾ NRI ਹੋਵੇ, ਯਾਨੀ ਕਿ ਕੈਨੇਡਾ ਜਾਂ ਆਸਟ੍ਰੇਲੀਆ ਦੇ ਵਿੱਚ, ਤੇ ਜੱਟ ਸਿੱਖ ਫੈਮਿਲੀ ਦਾ ਹੀ ਰਿਸ਼ਤਾ ਚਾਹੀਦਾ ਹੈ। ਪੰਜਾਬ ਤੋਂ ਇਹ ਰਹਿਣ ਵਾਲੇ ਨੇ, ਅੰਮ੍ਰਿਤਸਰ ਏਰੀਆ ਦੇ, ਤੇ ਰਿਸ਼ਤਾ ਇਹਨਾਂ ਨੂੰ ਚਾਹੀਦਾ ਹੈ ਤਰਨ ਤਾਰਨ ਜਾਂ ਫਿਰ ਅੰਮ੍ਰਿਤਸਰ ਏਰੀਆ ਤੋਂ। ਵਧੇਰੇ ਇਨਫੋਰਮੇਸ਼ਨ ਵਾਸਤੇ ਫੈਮਿਲੀ ਦੇ ਨਾਲ ਡਾਇਰੈਕਟ ਗੱਲਬਾਤ ਕਰੋ ਜੀ। ਫੋਨ ਨੰਬਰ ਹੈ ਨੀਚੇ ਦਿੱਤਾ ਹੋਇਆ 6239731703, 6239731703। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ। ਨਾਮ ਹੈ ਕੌਰ। ਇਹਨਾਂ ਦਾ ਬਰਥ ਹੈ 1997 ਦਾ, 1997 ਬੋਰਨ ਨੇ। 5 ਫੁੱਟ 3 ਇੰਚ ਹਾਈਟ ਹੈ। ਕੁਆਲੀਫਿਕੇਸ਼ਨ ਹੈ BSc nursing. Caste ਹੈ ਇਹਨਾਂ ਦੀ ਅਰੋੜਾ ਸਿੱਖ ਤੇ ਫੈਮਿਲੀ ਦੀ ਚੋਇਸ ਇਹ ਹੈ ਕਿ ਲੜਕਾ ਇਹਨਾਂ ਨੂੰ ਕੈਨੇਡਾ ਵਿੱਚ ਜਾਂ ਫਿਰ ਆਸਟ੍ਰੇਲੀਆ ਵਿੱਚ PR ਚਾਹੀਦਾ ਹੈ ਔਰ ਜਾਤੀ ਬੰਧਨ ਕੋਈ ਨਹੀਂ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਲੁਧਿਆਣਾ ਸਿਟੀ ਤੋਂ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, 8699322559, 8699322559। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ। ਨਾਮ ਹੈ ਕੌਰ। ਇਹਨਾਂ ਦਾ ਬਰਥ ਹੈ 1995 ਦਾ, 5 ਫੁੱਟ 4 ਇੰਚ ਹਾਈਟ ਹੈ। ਕੁਆਲੀਫਿਕੇਸ਼ਨ ਹੈ BCA। Caste ਹੈ ਜੱਟ ਸਿੱਖ। ਫਾਦਰ ਇਹਨਾਂ ਦੇ ਐਕਸਪਾਇਰ ਹੋ ਚੁੱਕੇ ਨੇ, ਮਦਰ ਜਿਹੜੇ ਹਾਊਸ ਵਾਈਫ ਨੇ। ਇੱਕ ਇਹਨਾਂ ਦੀ ਸਿਸਟਰ ਹੈ, ਉਹ ਮੈਰਿਡ ਹੈ। ਇੱਕ ਬ੍ਰਦਰ ਹੈ, ਉਹ ਅਨਮੈਰਿਡ ਹੈ ਔਰ ਲੜਕੀ ਵਿਡੋ ਹੈ, ਯਾਨੀ ਕਿ ਇਹਨਾਂ ਦੀ ਪਹਿਲਾਂ ਮੈਰਿਜ ਹੋਈ ਸੀ ਤੇ ਇਹਨਾਂ ਦੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ। ਲੜਕਾ ਇਹਨਾਂ ਨੂੰ ਆਸਟ੍ਰੇਲੀਆ ਵਿੱਚ PR ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਬਠਿੰਡਾ ਏਰੀਆ ਤੋਂ ਔਰ ਫੈਮਿਲੀ ਦਾ ਫੋਨ ਨੰਬਰ ਹੈ +35 794341717, +35 79443414177। ਸੋ ਫੈਮਿਲੀ ਨੂੰ ਕਾਲ ਕਰਨ ਤੋਂ ਪਹਿਲਾਂ ਇਹਨਾਂ ਦਾ ਫੋਨ ਨੰਬਰ ਤੇ ਬਾਇਓਡਾਟਾ ਚੈੱਕ ਕਰ ਲਵੋ। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ। ਨਾਮ ਹੈ ਕੌਰ। ਇਹਨਾਂ ਦਾ ਬਰਥ ਹੈ 15 ਅਕਤੂਬਰ 1991 ਦਾ, 15 ਅਕਤੂਬਰ 1991। 5 ਫੁੱਟ 5 ਇੰਚ ਹਾਈਟ ਹੈ। ਕੁਆਲੀਫਿਕੇਸ਼ਨ ਹੈ BEd, MA, NTT ਤੇ Punjab State Teacher Eligibility Test qualified ਹੈ। ਟੀਚਿੰਗ ਦਾ ਇਹਨਾਂ ਦਾ ਐਕਸਪੀਰੀਅੰਸ ਹੈ 7 ਇਅਰਸ ਦਾ ਤੇ ਲੜਕੀ ਜਿਹੜੀ ਹੈ ਮਾਸਟਰ ਕੇਡਰ ਐਗਜ਼ਾਮ ਦੀ ਤਿਆਰੀ ਕਰ ਰਹੀ ਹੈ। ਇਹਨਾਂ ਦੀ ਚੋਇਸ ਇਹ ਹੈ ਕਿ ਲੜਕਾ ਜਾਂ ਪ੍ਰਾਈਵੇਟ ਜੌਬ ਕਰਦਾ ਹੋਵੇ ਜਾਂ ਫਿਰ ਲੜਕਾ ਉਹ NRI ਹੋਵੇ, ਯਾਨੀ ਕਿ ਕਿਸੇ ਵਧੀਆ ਕੰਟਰੀ ਵਿੱਚ ਵੈਲ ਸੈਟਲ ਹੋਵੇ। ਕਾਸਟ ਹੈ ਇਹਨਾਂ ਦੀ ਮਜਬੀ ਸਿੱਖ ਤੇ ਪੰਜਾਬ ਤੋਂ ਬਿਲੋਂਗ ਕਰਦੇ ਨੇ, ਮੋਗਾ ਏਰੀਆ ਤੋਂ। ਫੈਮਿਲੀ ਦਾ ਫੋਨ ਨੰਬਰ ਹੈ 95016 13929, 9501613929।
ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਇਹਨਾਂ ਦੀ ਡੇਟ ਆਫ ਬਰਥ ਹੈ 1995 ਦਾ ਬਰਥ, 5 ਫੁੱਟ 4 ਇੰਚ ਹਾਈਟ, ਕੁਆਲੀਫਿਕੇਸ਼ਨ ਹੈ BSc, MSc IT। ਦੋ ਇਹਨਾਂ ਦੀਆਂ ਸਿਸਟਰ ਨੇ, ਉਹ ਦੋਨੋਂ ਮੈਰਿਡ ਨੇ ਔਰ ਉਹਨਾਂ ਦੇ ਜਿਹੜੇ ਹਸਬੈਂਡ ਨੇ ਉਹ ਗਵਰਨਮੈਂਟ EMPLOYEES ਨੇ, ਇਸ ਲਈ ਇਹਨਾਂ ਨੂੰ ਗਵਰਨਮੈਂਟ EMPLOYEES ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਬਿਜ਼ਨਸਮੈਨ ਹੈ ਔਰ ਮੈਰਿਡ ਹੈ। ਫਾਦਰ ਇਹਨਾਂ ਦੇ ਗਵਰਨਮੈਂਟ ਜੋਬ ਤੋਂ ਰਿਟਾਇਰ ਨੇ, ਮਦਰ ਹਾਊਸਵਾਈਫ ਹੈ। ਕਾਸਟ ਹੈ ਇਹਨਾਂ ਦੀ ਸ਼ਰਮਾ, ਯਾਨੀ ਕਿ ਬ੍ਰਾਹਮਣ, ਤੇ ਲੜਕਾ ਇਹਨਾਂ ਨੂੰ ਸਿਰਫ ਗਵਰਨਮੈਂਟ ਜੋਬ ਵਾਲਾ ਹੀ ਚਾਹੀਦਾ ਹੈ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਕੰਟੈਕਟ ਨਾ ਕਰਨ, ਸਿਰਫ ਫੈਮਿਲੀ ਵਾਲੇ ਹੀ ਸਿੱਧਾ ਸੰਪਰਕ ਕਰਨ। ਤੇ ਪੰਜਾਬ ਤੋਂ ਬਿਲੋਂਗ ਕਰਦੇ ਨੇ, ਪਠਾਨਕੋਟ ਸਿਟੀ ਤੋਂ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, 9988632455, 99886 32455। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਇਹਨਾਂ ਦਾ ਬਰਥ ਹੈ ਦਸੰਬਰ 1994 ਦਾ, 5 ਫੁੱਟ 3 ਇੰਚ ਹਾਈਟ ਹੈ, ਇਹਨਾਂ ਦਾ ਡਾਈਵੋਰਸ ਹੋਇਆ ਹੈ। ਕੁਆਲੀਫਿਕੇਸ਼ਨ ਹੈ ਡੀ ਫਾਰਮੇਸੀ, ਕੰਪਿਊਟਰ ITI ਤੇ ਸਿਲਾਈ ਕਢਾਈ ਦਾ ਕੋਰਸ ਔਰ ਕਾਸਟ ਜੱਟ ਸਿੱਖ ਹੈ। ਇੱਕ ਸਿਸਟਰ ਹੈ, ਆਸਟ੍ਰੇਲੀਆ ਦੀ ਸਿਟੀਜ਼ਨ ਹੈ। ਇੱਕ ਬ੍ਰਦਰ ਹੈ, ਉਹ ਨਿਊਜ਼ੀਲੈਂਡ ਦਾ ਸਿਟੀਜ਼ਨ ਹੈ ਤੇ ਲੜਕਾ ਇਹਨਾਂ ਨੂੰ ਜੱਟ ਸਿੱਖ ਫੈਮਿਲੀ ਤੋਂ ਚਾਹੀਦਾ ਹੈ, ਜਾਂ ਨਿਊਜ਼ੀਲੈਂਡ ਵਿੱਚ ਹੋਵੇ ਜਾਂ ਫਿਰ ਆਸਟ੍ਰੇਲੀਆ ਵਿੱਚ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਰੋਪੜ ਸਿਟੀ ਤੋਂ। ਫੈਮਿਲੀ ਦਾ ਫੋਨ ਨੰਬਰ ਹੈ 7627893779, 7627893779। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਪ੍ਰੋਫਾਈਲਸ। ਇਸ ਤੋਂ ਇਲਾਵਾ ਜਿਨ੍ਹਾਂ ਦੀ ਐਡ ਸਕਿਪ ਹੋ ਗਈ ਹੈ ਜਾਂ ਜਿਨ੍ਹਾਂ ਨੇ ਆਪਣੀ ਨਵੀਂ ਐਡ ਲਗਵਾਉਣੀ ਹੈ, ਉਹ ਸਾਨੂੰ WhatsApp ਤੇ ਮੈਸੇਜ ਕਰ ਦੇਣ। ਆਉਣ ਵਾਲੇ 1 ਜਾਂ 2 ਦਿਨਾਂ ਤੱਕ ਉਹਨਾਂ ਦੀ ਵੀਡੀਓ ਜਿਹੜੀ ਹੈ ਐਡ ਬਣਾ ਕੇ ਅਪਲੋਡ ਕਰ ਦੇਵਾਂਗੇ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰਿਆਂ ਨੂੰ ਬੈਸਟ ਆਫ ਲੱਕ ਹੈ। Thanks.